ਹਰ ਇਨਸਾਨ ਵਾਸਤੇ ਖੁਸ਼ਹਾਲੀ ਦੀ ਪਰਿਭਾਸ਼ਾ ਵੱਖਰੀ ਹੁੰਦੀ ਹੈ। ਕੋਈ ਕਿਸੇ ਚੀਜ਼ ਨੂੰ ਹਾਸਲ ਕਰਦਾ, ਕੋਈ ਕਿਸੇ ਹੋਰ ਚੀਜ਼ ਦੀ ਲਾਲਸਾ ਰੱਖਦਾ ਹੈ ਤੇ ਖੁਸ਼ਹਾਲੀ ਵਾਸਤੇ ਉਡੀਕਵਾਨ ਰਹਿੰਦਾ ਹੈ। ਪਰ ਸੱਚ ਜਾਣਿਓ, ਖੁਸ਼ਹਾਲੀ ਇੱਕ ਕੰਮ ਜ਼ਰੂਰ ਕਰਦੀ ਹੈ, ਉਹ ਬਹੁਤ ਸਾਰੇ ਦੋਸਤਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦੀ ਹੈ, ਪਰ ਮੰਦਹਾਲੀ ਉਹਨਾਂ ਸਾਰਿਆਂ ਨੂੰ ਦੂਰ ਲੈ ਜਾਂਦੀ ਹੈ। ਜਦੋਂ ਇਨਸਾਨ ਖੁਸ਼ਹਾਲ ਹੁੰਦਾ ਹੈ ਤੇ ਉਹ ਆਪਣੀ ਸ਼ਖਸੀਅਤ ਨੂੰ ਨਿਖਾਰਦਾ ਹੈ, ਪਰ ਜਦੋਂ ਮੰਦਹਾਲੀ ਆਉਂਦੀ ਹੈ ਤੇ ਉਸ ਦੀ ਸ਼ਖਸੀਅਤ ਵਿਗੜ ਜਾਂਦੀ ਹੈ। ਇਹ ਪਤਾ ਕਿਉਂ ਹੁੰਦਾ? ਕਿਉਂਕਿ ਇਨਸਾਨ ਆਪਣੇ ਮਨ ਨੂੰ ਜਿੱਤਦਾ ਨਹੀਂ, ਆਪਣੇ ਮਨ ਤੇ ਜਿੱਤ ਹਾਸਲ ਨਹੀਂ ਕਰਦਾ। ਉਸ ਨੂੰ ਹਮੇਸ਼ਾ ਇਸ ਚੀਜ਼ ਦੀ ਲਾਲਸਾ ਰਹਿੰਦੀ ਹੈ ਕਿ ਅਗਰ ਉਸ ਦਾ ਦੋਸਤ ਵੱਡੀ ਕੋਠੀ ਵਿੱਚ ਰਹਿੰਦਾ ਹੈ, ਵੱਡੀ ਗੱਡੀ ਚਲਾਉਂਦਾ ਹੈ, ਤੇ ਉਸ ਦੇ ਕੋਲ ਵੀ ਉਸ ਤੋਂ ਵੱਡੀ ਕੋਠੀ ਹੋਵੇ, ਉਸ ਦੇ ਵਰਗੀ ਨਹੀਂ ਤੇ ਉਸ ਤੋਂ ਵੱਡੀ ਜਾਂ ਮਹਿੰਗੀ ਕਾਰ ਹੋਵੇ, ਗਹਿਣੇ ਹੋਣ, ਪੈਸਾ ਹੋਏ, ਬੈਂਕ ਬੈਲੈਂਸ ਹੋਏ। ਪਰ ਸੱਚ ਜਾਣਿਓ, ਇਹਨਾਂ ਚੀਜ਼ਾਂ ਦੀ ਲਾਲਸਾ ਦੇ ਵਿੱਚ ਇਨਸਾਨ khushhaal zindagi ਨੂੰ ਵੀ ਮੰਦਹਾਲੀ ਵੱਲ ਲੈ ਜਾਂਦਾ ਹੈ ਤੇ ਜਿਹਦੇ ਤੇ ਮੰਦਹਾਲੀ ਆਈ ਹੁੰਦੀ ਹੈ ਉਹ ਮਾਨਸਿਕ ਰੋਗਾਂ ਦਾ ਸ਼ਿਕਾਰ ਬਣ ਜਾਂਦਾ ਹੈ। ਤੁਸੀਂ ਦੇਖਦੇ ਹੋਵੋਗੇ ਕਿ ਪੁਰਾਣੇ ਸਮੇਂ ਦੇ ਵਿੱਚ ਲੋਕ ਕਿਤਾਬਾਂ ਨਾਲ ਜੁੜੇ ਹੋਏ ਸੀ, ਸਾਹਿਤ ਨਾਲ ਜੁੜੇ ਹੋਏ ਸੀ, ਕਿੰਨੀਆਂ ਲਾਇਬ੍ਰੇਰੀਜ਼ ਹੁੰਦੀਆਂ ਸੀ, ਸਰਕਾਰੀ ਤੇ ਗੈਰ ਸਰਕਾਰੀ ਵੀ। ਪਰ ਹੁਣ ਲਾਇਬ੍ਰੇਰੀਜ਼ ਘੱਟ ਗਈਆਂ ਨੇ ਤੇ ਮੈਂਟਲ ਅਜ਼ਾਈਲਮਸ ਵੱਧ ਗਏ ਨੇ। ਗੌਰ ਕਰਿਓ, ਇਹ ਸਾਡੇ ਹੱਥ ਦੇ ਵਿੱਚ ਵੀ ਹੈ। ਸਰਕਮਸਟੈਂਸ਼ੀਅਲ ਜਿਹੜਾ ਇਫੈਕਟ ਹੁੰਦਾ ਉਹ ਤੇ ਹੁੰਦਾ ਸਿਚੁਏਸ਼ਨਲ, ਪਰ ਅਸੀਂ ਉਹਨੂੰ ਕਿੱਦਾਂ ਹੈਂਡਲ ਕਰਨਾ, ਕਿਸ ਤਰ੍ਹਾਂ ਉਸ ਦਲਦਲ ਚੋਂ ਬਾਹਰ ਆਉਣਾ, ਇਹਦੇ ਤੇ ਸਾਨੂੰ ਆਪ ਵੀ ਕੰਮ ਕਰਨਾ ਚਾਹੀਦਾ। ਸੋ ਖੁਸ਼ਹਾਲ ਬਣਨਾ, ਖੁਸ਼ਹਾਲੀ ਨੂੰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਵੇਖਣਾ, ਇਹ ਤੁਹਾਡੇ ਤੇ ਨਿਰਭਰ ਕਰਦਾ। ਸੋ ਖੁਸ਼ਹਾਲੀ ਦੀ ਪਰਿਭਾਸ਼ਾ ਨੂੰ ਸਰਲ ਕਰੋ। ਜਿੰਨੀ ਸਰਲ ਹੋਏਗੀ ਓਨੀ ਸਰਲ ਤੇ ਖੁਸ਼ਹਾਲ ਜ਼ਿੰਦਗੀ ਹੋਏਗੀ।